ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ ਅਠਾਈਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਹਰਵਿੰਦਰ ਦੀ ਮੰਮੀ ਕਹਿਣ ਲੱਗੀ, ਕੋਈ ਨਾ ਭੈਣ, ਮੇਰੀ ਜਠਾਣੀ ਇੱਥੇ ਹੀ ਹੈ ਮੇਰੇ ਕੋਲ, ਕਿੰਨੇ ਸਾਲ ਹੋ ਗਏ ਇਹ ਮੇਰੇ ਕੋਲ ਹੁੰਦੀ ਹੈ। ਹਰਵਿੰਦਰ ਦੇ ਡੈਡੀ ਤੋਂ ਬਾਅਦ ਵੱਡੀ ਭੈਣ ਬਣ ਕੇ ਮੇਰਾ ਸਾਥ ਦਿੱਤਾ, ਕਦੇ ਮੈਥੋਂ ਮੂੰਹ ਨਹੀਂ ਮੋੜਿਆ। ਪਰਮਾਤਮਾ ਸਾਡਾ ਦੋਵਾਂ ਪਰਿਵਾਰਾਂ ਦਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖੇ। ਚਰਨਜੀਤ ਕਹਿਣ ਲੱਗੀ, ਠੀਕ ਹੈ ਭੈਣ ਜੀ, ਤੁਸੀਂ ਆਪਣਾ ਖਿਆਲ ਰੱਖਿਓ। ਚਰਨਜੀਤ ਤੇ ਸਤਨਾਮ ਵਾਪਸ ਘਰ ਨੂੰ ਮੁੜ ਗਏ। ਵੀਹ ਪੱਚੀ ਮਿੰਟ ਵਿੱਚ ਹਰਵਿੰਦਰ ਤੇ ਅਮਨ ਹਰਵੀਰ ਕੋਲ ਪਹੁੰਚ ਗਏ। ਜਾਂਦਿਆਂ ਨੂੰ ਹਰਵੀਰ ਤੇ ਹਰਲੀਨ ਵੀ ਤਿਆਰ ਬੈਠੇ ਸੀ। ਗਿਆਰਾਂ ਵਜੇ ਤੱਕ ਉੱਥੋਂ ਵੀ ਦਿੱਲੀ ਨੂੰ ਚੱਲ ਪਏ। ਗੁਰਵੀਰ ਵੀ ਨਾਲ ਗਿਆ। ਸ਼ਾਮ ਨੂੰ ਦਿੱਲੀ ਏਅਰਪੋਰਟ ਤੇ ਪਹੁੰਚ ਗਏ। ਉੱਥੋਂ ਆਪਣਿਆਂ ਨੂੰ ਵਿਦਾ ਕਰਕੇ ਮੁੜਨਾ ਬਹੁਤ ਔਖਾ ਹੁੰਦਾ ਹੈ। ਅਮਨ ਨੇ ਆਪਣੇ ਆਪ ਨੂੰ ਰੋਕਿਆ ਹੋਇਆ ਸੀ, ਪਰ ਉਹ ਆਪਣੇ ਹੰਝੂ ਨਾ ਰੋਕ ਸਕੀ। ਅਮਨ ਨੂੰ ਦੇਖ ਹਰਵਿੰਦਰ ਵੀ ਉਦਾਸ ਹੋ ਗਿਆ। ਉਹ ਅਮਨ ਨੂੰ ਚੁੱਪ ਕਰਾਉਂਦਾ ਖੁਦ ਵੀ ਰੋਣ ਲੱਗਿਆ। ਹਰਵਿੰਦਰ ਵਾਰ-ਵਾਰ ਕਮਲ ਨੂੰ ਗੋਦ ਵਿੱਚ ਲੈਂਦਾ ਤੇ ਪਿਆਰ ਕਰਦਾ। ਗੁਰਵੀਰ ਹਰਵਿੰਦਰ ਨੂੰ ਸਮਝਾਉਂਦਾ ਹੈ ਕਿ ਹੱਸਦੇ-ਹੱਸਦੇ ਆਪਣਾ ਸਫ਼ਰ ਕਰੋ, ਇਸ ਤਰ੍ਹਾਂ ਨਹੀਂ ਰੋਈਦਾ ਹੁੰਦਾ। ਅਮਨ ਨੂੰ ਦੇਖ ਕੇ ਕਮਲ ਵੀ ਰੋਣ ਲੱਗ ਗਈ। ਹਰਲੀਨ ਦੋ ਵਾਰ ਪੰਜਾਬ ਆ ਕੇ ਵਾਪਸ ਗਈ। ਮਾਂ ਨੂੰ ਮਿਲਣ ਲਈ ਤਾਂ ਦਿਲ ਤੜਫਦਾ ਹੀ ਹੈ, ਪਰ ਹਰਲੀਨ ਦੇ ਡੈਡੀ ਦਾ ਸੁਭਾਅ ਬਹੁਤ ਭੈੜਾ ਸੀ। ਹਰਲੀਨ ਦਾ ਦਿਲ ਹੀ ਨਹੀਂ ਕੀਤਾ ਕਿ ਉਹ ਪਿੰਡ ਜਾ ਕੇ ਮੰਮੀ ਨੂੰ ਮਿਲ ਆਵੇ। ਹਰਵੀਰ, ਹਰਲੀਨ ਤੇ ਹਰਵਿੰਦਰ ਗੁਰਵੀਰ ਨੂੰ ਬਾਏ ਕਹਿ ਕੇ ਏਅਰਪੋਰਟ ਦੇ ਅੰਦਰ ਚਲੇ ਗਏ। ਬੈਗ ਜਮ੍ਹਾਂ ਕਰਾਉਣ ਤੋਂ ਬਾਅਦ ਹਰਵੀਰ ਨੇ ਗੁਰਵੀਰ ਨੂੰ ਫੋਨ ਕਰ ਦਿੱਤਾ ਕਿ ਸਭ ਕੁਝ ਠੀਕ-ਠਾਕ ਹੋ ਗਿਆ। ਗੁਰਵੀਰ ਤੇ ਅਮਨ ਵਾਪਸ ਮੁੜ ਆਏ। ਉਹ ਸਵੇਰ ਹੁੰਦੀ ਨੂੰ ਘਰ ਪਹੁੰਚ ਗਏ। ਸਰਬੀ ਅਮਨ ਨੂੰ ਕਹਿਣ ਲੱਗੀ ਕਿ ਪੁੱਤ, ਅੱਜ ਸਾਡੇ ਕੋਲ ਰੁਕ ਜਾ, ਕੱਲ੍ਹ ਨੂੰ ਛੱਡ ਆਵਾਂਗੇ। ਅਮਨ, ਨਹੀਂ ਭੂਆ ਜੀ, ਬਸ ਥੋੜ੍ਹਾ ਟਾਈਮ ਆਰਾਮ ਕਰ ਲੈਂਦੇ ਆਂ, ਫਿਰ ਵੀਰੇ ਨੂੰ ਕਹਿਣਾ ਮੈਨੂੰ ਛੱਡ ਆਏ। ਅਮਨ ਨੇ ਚਾਹ ਪੀਂਦੇ ਹੋਏ ਆਪਣੀ ਮੰਮੀ ਜੀ ਨੂੰ ਫੋਨ ਕਰਕੇ ਦੱਸ ਦਿੱਤਾ ਕਿ ਭੂਆ ਜੀ ਕੋਲ ਪਹੁੰਚ ਗਏ, ਬਾਅਦ ਵਿੱਚ ਗੁਰਵੀਰ ਵੀਰਾ ਛੱਡ ਕੇ ਜਾਊ। ਫਿਰ ਅਮਨ ਨੇ ਚਰਨਜੀਤ ਨੂੰ ਵੀ ਦੱਸ ਦਿੱਤਾ। ਦੋ ਤਿੰਨ ਘੰਟੇ ਆਰਾਮ ਕਰਨ ਤੋਂ ਬਾਅਦ ਰੋਟੀ ਖਾ ਕੇ ਗੁਰਵੀਰ ਅਮਨ ਨੂੰ ਉਹਦੇ ਸਹੁਰੇ ਪਿੰਡ ਛੱਡ ਆਇਆ। ਕਮਲ ਘਰ ਆਉਂਦੇ ਆਪਣੀ ਦਾਦੀ ਦੀ ਗੋਦੀ ਵਿੱਚ ਚਲੀ ਗਈ। ਦਾਦੀ ਦਾ ਵੀ ਕਿਹੜਾ ਉਹਨਾਂ ਬਗੈਰ ਦਿਲ ਲੱਗਿਆ ਸੀ। ਅਮਨ ਨੂੰ ਵੀ ਘਰ ਵਾਪਸ ਆ ਕੇ ਬਹੁਤ ਇਕੱਲਾਪਣ ਮਹਿਸੂਸ ਹੁੰਦਾ ਸੀ। ਰਸੋਈ 'ਚੋਂ ਕਮਰੇ ਵਿੱਚ ਹਰ ਜਗ੍ਹਾ ਉਹਨੂੰ ਹਰਵਿੰਦਰ ਬਗੈਰ ਘਰ ਸੁੰਨਾ-ਸੁੰਨਾ ਲੱਗਦਾ।
ਹਰਵਿੰਦਰ ਦੀ ਗੱਲ ਸੱਚ ਹੀ ਸੀ ਕਿ ਮੇਰੇ ਜਾਣ ਤੋਂ ਬਾਅਦ ਤੇਰਾ ਫਿਰ ਅਮਨ ਦਿਲ ਨਹੀਂ ਲੱਗਣਾ। ਅਮਨ ਨੂੰ ਚੁੱਪ ਦੇਖ ਕੇ ਮੰਮੀ ਜੀ ਕਹਿਣ ਲੱਗੀ, ਪੁੱਤ ਸ਼ਾਮ ਤੱਕ ਪਹੁੰਚ ਜਾਣਾ ਹਰਵਿੰਦਰ ਨੇ ਤੇ ਘਰ ਜਾ ਕੇ ਉਹਨੇ ਫੋਨ ਕਰ ਲੈਣਾ। ਅਮਨ ਨੂੰ ਹੁਣ ਸ਼ਾਮ ਹੋਣ ਦਾ ਇੰਤਜ਼ਾਰ ਸੀ। ਹਰਵਿੰਦਰ ਨੇ ਸ਼ਾਮ ਨੂੰ ਚਾਰ ਵਜੇ ਫੋਨ ਕਰ ਲਿਆ। ਉਹਨਾਂ ਨੇ ਆਪਣੇ ਠੀਕ-ਠਾਕ ਪਹੁੰਚਣ ਦਾ ਦੱਸਿਆ। ਹਰਵੀਰ ਤੇ ਹਰਲੀਨ ਨੇ ਵੀ ਗੱਲ ਕੀਤੀ। ਉਸ ਤੋਂ ਬਾਅਦ ਆਪੋ ਆਪਣੇ ਕਮਰਿਆਂ ਵਿੱਚ ਜਾ ਕੇ ਲੇਟ ਗਏ। ਅਮਨ ਤੇ ਮੰਮੀ ਜੀ ਦੋਵਾਂ ਦੇ ਮਨ ਨੂੰ ਵੀ ਧਰਵਾਸ ਹੋਇਆ ਕਿ ਸਾਰੇ ਠੀਕ-ਠਾਕ ਪਹੁੰਚ ਗਏ। ਅਮਨ ਆਪਣੇ ਕੰਮ ਲੱਗ ਗਈ। ਰਾਤ ਦਾ ਰੋਟੀ ਦਾ ਨਿਬੇੜ ਅਮਨ ਆਪਣੇ ਕਮਰੇ ਵਿੱਚ ਆ ਗਈ। ਕਮਲ ਸੁੱਤੀ ਪਈ ਸੀ। ਉਹ ਦੋਵੇਂ ਨੂੰਹ ਸੱਸ ਗੱਲਾਂ ਕਰਨ ਲੱਗ ਗਈਆਂ। ਅਮਨ ਆਪਣੇ ਸਹੁਰੇ ਬਾਰੇ ਗੱਲਾਂ ਕਰਨ ਲੱਗ ਗਈ, ਕਿਉਂਕਿ ਹਰਵਿੰਦਰ ਨੇ ਉਹਨੂੰ ਆਪਣੇ ਡੈਡੀ ਦੀ ਬਿਮਾਰੀ ਬਾਰੇ ਦੱਸਿਆ ਸੀ। ਅੱਜ ਮਾਂ ਨੇ ਅਮਨ ਨਾਲ ਆਪਣੇ ਸਾਰੇ ਦੁੱਖ ਸਾਂਝੇ ਕੀਤੇ। ਅਮਨ ਦਾ ਮਨ ਉਦਾਸ ਹੋ ਗਿਆ। ਮੰਮੀ ਜੀ: ਨਾ ਮੇਰੀ ਧੀ, ਉਦਾਸ ਨਹੀਂ ਹੋਣਾ, ਚੱਲ ਹੁਣ ਸੌਂ ਜਾ ਮੇਰੀ ਧੀ। ਉਹ ਦੋਵੇਂ ਗੱਲਾਂ ਕਰਦੀਆਂ ਸੌਂ ਗਈਆਂ। ਅਮਨ ਅਗਲੇ ਦਿਨ ਜਲਦੀ ਉੱਠ ਗਈ ਕਿ ਅੱਜ ਤਾਂ ਹਰਵਿੰਦਰ ਹਾਲੇ ਘਰ ਹੀ ਹੋਊਗਾ। ਉਹਨੇ ਉੱਠ ਕੇ ਹਾਲ ਵਿੱਚ ਜਾ ਕੇ ਫੋਨ ਲਾ ਲਿਆ। ਹਰਵਿੰਦਰ: ਅਮਨ ਤੂੰ ਇੰਨੀ ਜਲਦੀ ਉੱਠ ਗਈ, ਵਾਹ ਤਿਆਰ ਵੀ ਹੋ ਗਈ, ਬਹੁਤ ਸੋਹਣੀ ਲੱਗਦੀ ਏਂ। ਅਮਨ ਚੁੱਪਚਾਪ ਬਸ ਹਰਵਿੰਦਰ ਨੂੰ ਦੇਖਣ ਲੱਗੀ ਹੋਈ ਸੀ। ਹਰਵਿੰਦਰ: ਓਏ ਅਮਨ ਕੀ ਦੇਖਦੀ ਆਂ? ਅਮਨ: ਥੋਨੂੰ ਦੇਖਦੀ ਆਂ, ਦੋ ਦਿਨਾਂ ਬਾਅਦ ਦੇਖਿਆ। ਹਰਵਿੰਦਰ: ਉਦਾਸ ਨਾ ਹੋਵੀਂ, ਆਪਾਂ ਰੋਜ਼ ਵੀਡੀਓ ਕਾਲ 'ਤੇ ਗੱਲ ਕਰਿਆ ਕਰਾਂਗੇ। ਕਿੰਨਾ ਟਾਈਮ ਹਰਵਿੰਦਰ ਤੇ ਅਮਨ ਗੱਲਾਂ ਕਰੀ ਗਏ। ਇਹ ਉਹਨਾਂ ਦੀ ਰੋਜ਼ ਦੀ ਰੂਟੀਨ ਹੋ ਗਈ। ਹਰਵਿੰਦਰ ਕੰਮ 'ਤੇ ਜਾਣ ਲੱਗਿਆ ਵੀ ਤੇ ਆ ਕੇ ਵੀ ਰੋਜ਼ ਕਾਲ ਕਰਦਾ। ਅਮਨ ਤੇ ਮੰਮੀ ਨਾਲ ਗੱਲਾਂ ਕਰਦਾ। ਉਹਨਾਂ ਦਿਨਾਂ ਵਿੱਚ ਹੀ ਹਰਵਿੰਦਰ ਨੇ ਅਮਨ ਦੇ ਪੇਪਰ ਵੀ ਭੇਜ ਦਿੱਤੇ। ਉੱਧਰ ਦਵਿੰਦਰ ਤੇ ਰਮਨ ਦਾ ਜੀਵਨ ਬਹੁਤ ਵਧੀਆ ਲੰਘ ਰਿਹਾ ਸੀ। ਉਹਨਾਂ ਨੇ ਆਪਣੇ ਪਰਿਵਾਰ ਬਗੈਰ ਰਹਿਣਾ ਸਿੱਖ ਲਿਆ ਸੀ। ਉਹਨਾਂ ਦੋਵਾਂ ਨੂੰ ਘਰੋਂ ਆਇਆਂ ਪੰਜ ਸਾਲ ਹੋ ਗਏ ਸੀ। ਦਵਿੰਦਰ ਦੇ ਡੈਡੀ ਨੂੰ ਫਰਕ ਨਹੀਂ ਪੈਂਦਾ ਸੀ ਕਿ ਦਵਿੰਦਰ ਉਹ ਤੋਂ ਦੂਰ ਰਹਿੰਦਾ ਸੀ। ਦਵਿੰਦਰ ਦੀ ਮੰਮੀ, ਵੀਰਾ ਤੇ ਭਾਬੀ ਜਦੋਂ ਦਿਲ ਕਰਦਾ ਉਹ ਮਿਲਣ ਆ ਜਾਂਦੇ। ਇਸ ਵਾਰ ਜਦੋਂ ਐਤਵਾਰ ਨੂੰ ਆਏ ਤਾਂ ਰਮਨ ਤੇ ਦਵਿੰਦਰ ਨੂੰ ਖੁਸ਼ਖਬਰੀ ਸੁਣਾ ਕੇ ਗਏ ਕਿ ਉਹ ਚਾਚਾ-ਚਾਚੀ ਬਣਨ ਵਾਲੇ ਨੇ। ਦਵਿੰਦਰ ਇੰਨਾ ਖੁਸ਼ ਸੀ ਕਿ ਉਹ ਤਾਂ ਬਾਰ-ਬਾਰ ਵਧਾਈਆਂ ਦੇਈ ਜਾਵੇ। ਚਰਨਜੀਤ ਨੇ ਸਾਰਿਆਂ ਦਾ ਮੂੰਹ ਮਿੱਠਾ ਕਰਵਾਇਆ। ਰਮਨ ਆਪਣੀ ਜਠਾਣੀ ਨੂੰ ਕਹਿਣ ਲੱਗੀ ਕਿ ਜਦੋਂ ਵੀ ਤੁਹਾਨੂੰ ਕੋਈ ਜ਼ਰੂਰਤ ਹੋਈ ਮੇਰੇ ਕੋਲ ਹਸਪਤਾਲ ਆ ਜਾਇਓ। ਸਾਰਾ ਦਿਨ ਘਰ ਵਿੱਚ ਰੌਣਕਾਂ ਲੱਗੀਆਂ ਰਹੀਆਂ। ਸ਼ਾਮ ਨੂੰ ਸਾਰੇ ਘਰ ਵਾਪਸ ਚਲੇ ਗਏ। ਦਵਿੰਦਰ ਰਮਨ ਆਪਣੇ ਵੀਰੇ ਭਾਬੀ ਲਈ ਬਹੁਤ ਖੁਸ਼ ਸੀ। ਉੱਧਰ ਸਰਬੀ ਦਾ ਆਸਟ੍ਰੇਲੀਆ ਦਾ ਵੀਜ਼ਾ ਆ ਗਿਆ, ਪਰ ਉਹਨੇ ਹਾਲੇ ਥੋੜ੍ਹਾ ਟਾਈਮ ਰੁਕ ਕੇ ਜਾਣ ਬਾਰੇ ਸੋਚਿਆ। ਉਹਨੇ ਹਰਵੀਰ ਨੂੰ ਦੱਸ ਦਿੱਤਾ ਕਿ ਹਰਲੀਨ ਦੀ ਡਿਲੀਵਰੀ ਦੇ ਟਾਈਮ ਆਊਂਗੀ। ਇੱਧਰ ਅਮਨ ਨੇ ਜਦੋਂ ਕਦੇ ਸ਼ਹਿਰ ਆਪਣੀ ਮੰਮੀ ਹੁਣਾਂ ਨੂੰ ਮਿਲਣ ਆਉਣਾ ਹੁੰਦਾ, ਉਹ ਆਪਣੇ ਡੈਡੀ ਨੂੰ ਦੱਸ ਦਿੰਦੀ, ਉਹ ਖੁਦ ਆ ਕੇ ਮਿਲ ਜਾਂਦੇ ਜਾਂ ਫਿਰ ਅਮਨ ਤੇ ਕਮਲ ਨੂੰ ਆ ਕੇ ਲੈ ਜਾਂਦੇ। ਇੱਕ ਦੋ ਦਿਨ ਰੁਕਣ ਤੋਂ ਬਾਅਦ।
ਗੁਰਵੀਰ ਜਾਂ ਦਵਿੰਦਰ ਉਹਨੂੰ ਛੱਡ ਆਉਂਦੇ। ਅਮਨ ਕਦੇ-ਕਦੇ ਤਾਂ ਆਪਣੀ ਸੱਸ ਮੰਮੀ ਨੂੰ ਵੀ ਨਾਲ ਹੀ ਲੈ ਜਾਂਦੀ। ਹਰਵਿੰਦਰ ਤੇ ਹਰਵੀਰ ਹਰਲੀਨ ਦਾ ਪੱਕਾ ਸੀ। ਉਹ ਦਿਨ ਵਿੱਚ ਇੱਕ ਵਾਰੀ ਫ਼ੋਨ ਜ਼ਰੂਰ ਕਰਦੇ। ਇਸ ਤਰ੍ਹਾਂ ਹੀ ਸਮਾਂ ਨਿਕਲੀ ਜਾਂਦਾ ਸੀ। ਦੋ ਮਹੀਨੇ ਹੋ ਗਏ ਸੀ ਹਰਵਿੰਦਰ ਗਏ ਨੂੰ। ਹੁਣ ਉਹ ਆਪਣੀ ਮੰਮੀ ਨੂੰ ਆਪਣੇ ਕੋਲ ਆਉਣ ਨੂੰ ਕਹਿੰਦਾ ਸੀ। ਅਮਨ ਤੇ ਮੰਮੀ ਨਾਲ ਸਲਾਹ ਕਰਕੇ ਉਹਨੇ ਮਈ ਦੇ ਪਹਿਲੇ ਹਫ਼ਤੇ ਦੀ ਆਪਣੀ ਮੰਮੀ ਦੀ ਟਿਕਟ ਲੈ ਲਈ। ਹੁਣ ਤਾਂ ਬਸ ਅਮਨ ਆਪਣੀ ਮੰਮੀ ਜੀ ਦੇ ਜਾਣ ਵਾਸਤੇ ਸ਼ਾਪਿੰਗ ਕਰਨ ਲੱਗ ਗਈ। ਹਰਵਿੰਦਰ ਹੁਣਾਂ ਵਾਸਤੇ ਖਾਣ ਦੀਆਂ ਘਰੋਂ ਕਿੰਨੀਆਂ ਹੀ ਚੀਜ਼ਾਂ ਬਣਾਈਆਂ। ਅੱਜ ਅਮਨ ਫੇਰ ਉਦਾਸ ਸੀ ਕਿਉਂਕਿ ਉਹਦੀ ਮੰਮੀ ਨੇ ਆਸਟ੍ਰੇਲੀਆ ਜਾਣ ਲਈ ਘਰੋਂ ਤੁਰਨਾ ਸੀ। ਹਰਵਿੰਦਰ ਦਾ ਮਾਮਾ ਤੇ ਉਹਦਾ ਮੁੰਡਾ ਦਿੱਲੀ ਏਅਰਪੋਰਟ ਛੱਡਣ ਗਏ। ਹਰਵਿੰਦਰ ਦੀ ਮੰਮੀ ਦਾ ਕਮਲ ਨੂੰ ਛੱਡ ਕੇ ਜਾਣ ਦਾ ਦਿਲ ਨਹੀਂ ਕਰਦਾ ਸੀ। ਕਮਲ ਵੀ ਨਾਲ ਜਾਣ ਲਈ ਰੌਲਾ ਪਾਉਂਦੀ ਸੀ। ਅਮਨ ਵੀ ਉਹਨਾਂ ਦੇ ਜਾਣ ਤੋਂ ਬਾਅਦ ਘਰ ਬੰਦ ਕਰਕੇ ਆਪਣੇ ਮੰਮੀ-ਡੈਡੀ ਨਾਲ ਪੇਕੇ ਚਲੀ ਗਈ। ਪੰਜਾਬ ਵਿੱਚ ਹੁਣ ਇਹ ਆਮ ਵਰਤਾਰਾ ਹੋ ਗਿਆ, ਵੱਡੇ-ਵੱਡੇ ਘਰ ਪਾ ਕੇ ਫਿਰ ਜਿੰਦੇ ਲਾ ਕੇ ਪਰਦੇਸਾਂ ਨੂੰ ਤੁਰ ਜਾਂਦੇ ਨੇ। ਅਮਨ ਵਿਆਹੀ ਨੂੰ ਤਿੰਨ ਮਹੀਨੇ ਹੋ ਗਏ ਸੀ। ਉਹਨੂੰ ਬਹੁਤ ਜ਼ਿਆਦਾ ਆਪਣਾ ਸਹੁਰਾ ਘਰ ਛੱਡਣਾ ਅੱਜ ਔਖਾ ਲੱਗਾ। ਉਦਾਸ ਮਨ ਨਾਲ ਉਹਨੇ ਪਹਿਲਾਂ ਆਪਣੀ ਸੱਸ ਨੂੰ ਤੋਰਿਆ, ਫਿਰ ਘਰ ਨੂੰ ਜਿੰਦਾ ਲਾਇਆ, ਰੱਬ ਜੀ ਕਿਰਪਾ ਕਰਿਓ। ਅਮਨ ਘਰ ਪਹੁੰਚ ਕੇ ਕਾਫ਼ੀ ਉਦਾਸ ਸੀ। ਸਤਨਾਮ ਉਹਨੂੰ ਸਮਝਾਉਣ ਲੱਗਿਆ ਕਿ ਪੁੱਤ, ਉਦਾਸ ਨਹੀਂ ਹੋਈਦਾ, ਕੋਈ ਨੀ ਪੁੱਤ, ਤੁਸੀਂ ਵੀ ਚਲੇ ਹੀ ਜਾਣਾ ਹੋਰ ਥੋੜ੍ਹੇ ਮਹੀਨਿਆਂ ਨੂੰ। ਅਮਨ: ਡੈਡੀ ਜੀ, ਮੇਰਾ ਤਾਂ ਜਾਣ ਨੂੰ ਦਿਲ ਨਹੀਂ ਕਰਦਾ। ਕੀ ਲੋੜ ਆ ਜਾਣ ਦੀ? ਕੀ ਕਮੀ ਆ ਇੱਥੇ ਵੀ, ਨਾਲੇ ਆਪਣਿਆਂ ਤੋਂ ਇੰਨੀ ਦੂਰ ਜਾਣਾ ਪੈਂਦਾ। ਸਤਨਾਮ: ਕੋਈ ਨੀ ਪੁੱਤ, ਦਿਲ ਨਾ ਥੋੜ੍ਹਾ ਕਰ, ਜਿੱਥੇ ਦਾਣਾ ਪਾਣੀ ਲਿਖਿਆ ਚੁਗਣਾ ਹੀ ਪੈਂਦਾ। ਅਮਨ ਆਪਣੇ ਡੈਡੀ ਨਾਲ ਕਿੰਨਾ ਟਾਈਮ ਗੱਲਾਂ ਕਰੀ ਗਈ। ਬੱਚਿਆਂ ਨੂੰ ਭੋਰਾ ਫ਼ਰਕ ਨਹੀਂ ਪੈਂਦਾ, ਕਿਤੇ ਵੀ ਜਾਣ ਉਹ ਆਪਣੇ 'ਚ ਮਗਨ ਰਹਿੰਦੇ ਆ। ਕਮਲ ਆਉਂਦੇ ਸਾਰ ਸੁਖਮਨ ਨਾਲ ਖੇਡਣ ਲੱਗ ਗਈ। ਪੰਜ ਵਜੇ ਹਰਵਿੰਦਰ ਦਾ ਫ਼ੋਨ ਆ ਗਿਆ। ਉਹ ਅਮਨ ਨਾਲ ਇਸ ਤਰ੍ਹਾਂ ਗੱਲ ਕਰਦਾ ਸੀ ਕਿ ਉਹ ਉਦਾਸ ਨਾ ਹੋਵੇ। ਹਰਵਿੰਦਰ ਦੀਆਂ ਪਿਆਰੀਆਂ-ਪਿਆਰੀਆਂ ਗੱਲਾਂ ਅਮਨ ਨੂੰ ਝੱਟ ਖੁਸ਼ ਕਰ ਦਿੰਦੀਆਂ। ਹੁਣ ਤਾਂ ਕਮਲ ਵੀ ਹਰਵਿੰਦਰ ਦੀ ਆਵਾਜ਼ ਸੁਣ ਕੇ ਭੱਜੀ ਆਉਂਦੀ। ਹਰਵਿੰਦਰ ਜਿੰਨਾ ਟਾਈਮ ਘਰੋਂ ਕੰਮ ਲਈ ਨਹੀਂ ਤੁਰਦਾ, ਉਹ ਅਮਨ ਨਾਲ ਗੱਲਾਂ ਕਰੀ ਜਾਂਦਾ। ਹਰਵਿੰਦਰ ਨੇ ਆਪਣੇ ਕੰਮ 'ਤੇ ਜਾਂਦੇ ਹੋਏ ਹੀ ਆਪਣੀ ਮੰਮੀ ਨਾਲ ਵੀ ਗੱਲ ਕਰ ਲਈ। ਉਹ ਪਹਿਲੀ ਵਾਰ ਆਸਟ੍ਰੇਲੀਆ ਚੱਲੇ ਸੀ। ਉਹਨੂੰ ਕਾਫ਼ੀ ਕੁਝ ਸਮਝਾਇਆ। ਅਮਨ ਨੇ ਜਿੰਨਾ ਟਾਈਮ ਉਹ ਜਹਾਜ਼ ਵਿੱਚ ਨਹੀਂ ਬੈਠੇ, ਉਹਨਾਂ ਨਾਲ ਰਾਬਤਾ ਰੱਖਿਆ। ਦਿੱਲੀ ਤੋਂ ਆਸਟ੍ਰੇਲੀਆ ਤੱਕ ਦਾ ਸਫ਼ਰ ਕਰਕੇ ਮਾਂ ਆਪਣੇ ਬੇਟੇ ਕੋਲ ਪਹੁੰਚ ਗਈ। ਹਰਵਿੰਦਰ ਤੇ ਹਰਵੀਰ ਦੋਵੇਂ ਮੰਮੀ ਨੂੰ ਲੈਣ ਏਅਰਪੋਰਟ ਪਹੁੰਚੇ ਹੋਏ ਸੀ। ਹਰਵਿੰਦਰ ਆਪਣੀ ਮੰਮੀ ਨੂੰ ਮਿਲ ਬਹੁਤ ਖੁਸ਼ ਸੀ। ਹਰਵਿੰਦਰ ਦੀ ਮੰਮੀ ਨੇ ਇੱਕ ਦੋ ਦਿਨ ਆਰਾਮ ਕਰਨ ਤੋਂ ਬਾਅਦ ਘਰ ਦਾ ਸਾਰਾ ਕੰਮ ਸਾਂਭ ਲਿਆ। ਉਹ ਹਰਲੀਨ ਦਾ ਵੀ ਵਧੀਆ ਧਿਆਨ ਰੱਖਦੀ। ਹਫ਼ਤੇ ਦਸ ਦਿਨਾਂ ਵਿੱਚ ਹੀ।
ਹਰਲੀਨ ਨਾਲ ਉਹਦਾ ਇੰਨਾ ਪਿਆਰ ਪੈ ਗਿਆ ਕਿ ਹਰਲੀਨ ਨੂੰ ਹਰਵਿੰਦਰ ਦੀ ਮੰਮੀ ਦੇ ਰੂਪ ਵਿੱਚ ਆਪਣੀ ਮੰਮੀ ਮਿਲ ਗਈ। ਹਰਲੀਨ ਹਾਲੇ ਆਪਣੀ ਜੌਬ 'ਤੇ ਜਾਂਦੀ ਸੀ, ਪਰ ਘਰ ਆਈ ਨੂੰ ਹੁਣ ਉਹਨੂੰ ਕੋਈ ਕੰਮ ਕਰਨ ਨੂੰ ਨਹੀਂ ਹੁੰਦਾ ਸੀ। ਚਾਰ ਜੀਅ ਸ਼ਾਮ ਨੂੰ ਇਕੱਠੇ ਹੋ ਕੇ ਸਮਾਂ ਬਿਤਾਉਂਦੇ, ਨਾਲ ਅਮਨ ਤੇ ਸਰਬੀ ਹੁਣਾਂ ਨੂੰ ਇਕੱਠੇ ਹੀ ਫੋਨ ਲਾ ਗੱਲ ਕਰ ਲੈਂਦੇ। ਮਤਲਬ ਸਾਰਿਆਂ ਦਾ ਸਮਾਂ ਬਹੁਤ ਵਧੀਆ ਲੰਘਦਾ ਸੀ। ਹਰਵੀਰ ਤੇ ਹਰਲੀਨ ਨੂੰ ਗਿਆਂ ਨੂੰ ਛੇ ਮਹੀਨੇ ਹੋ ਗਏ। ਹਰਲੀਨ ਦੀ ਡਿਲੀਵਰੀ ਦਾ ਟਾਈਮ ਨੇੜੇ ਸੀ, ਇਸ ਲਈ ਅੱਜ ਸਰਬੀ ਨੇ ਹਰਵੀਰ ਕੋਲ ਆਸਟ੍ਰੇਲੀਆ ਜਾਣਾ ਸੀ। ਸਤਨਾਮ ਦਾ ਵੀ ਸਾਰਾ ਪਰਿਵਾਰ ਸਰਬੀ ਦੇ ਪਿੰਡ ਗਏ ਹੋਏ ਸੀ। ਸਰਬੀ ਨੂੰ ਸਾਰਿਆਂ ਨੇ ਖੁਸ਼ੀ-ਖੁਸ਼ੀ ਵਿਦਾ ਕੀਤਾ, ਪਰ ਪ੍ਰੀਤੀ ਬਹੁਤ ਉਦਾਸ ਸੀ। ਸੱਸ ਨੂੰਹ ਦਾ ਬਹੁਤ ਪਿਆਰ ਸੀ। ਪ੍ਰੀਤੀ ਨੂੰ ਹੁਣ ਮੁਸ਼ਕਲ ਲੱਗਦਾ ਸੀ ਕਿ ਉਹ ਇਕੱਲੀ ਕਿਵੇਂ ਰਵੇਗੀ। ਪਰ ਰਹਿਣਾ ਤਾਂ ਪੈਂਦਾ ਹੀ ਐ, ਹੌਲੀ-ਹੌਲੀ ਆਦਤ ਪੈ ਜਾਂਦੀ ਐ। ਸਰਬੀ ਵੀ ਬਹੁਤ ਚਾਅ ਨਾਲ ਆਪਣੇ ਪੁੱਤ ਹਰਵੀਰ ਕੋਲ ਪਹੁੰਚ ਗਈ। ਹਰਵਿੰਦਰ ਦੀ ਮੰਮੀ ਨੇ ਵੀ ਆਪਣੀ ਕੁੜਮਣੀ ਦਾ ਬਹੁਤ ਵਧੀਆ ਸਵਾਗਤ ਕੀਤਾ। ਇੱਧਰ ਸਰਬੀ ਦੇ ਪਰਿਵਾਰ ਨੂੰ ਘਰ ਸੁੰਨਾ ਜਿਹਾ ਲੱਗਦਾ, ਉੱਧਰ ਹਰਵੀਰ ਅੱਜ ਬਹੁਤ ਖੁਸ਼ ਸੀ ਕਿ ਸੱਤ ਸਾਲ ਬਾਅਦ ਮਾਂ ਉਹਦੇ ਕੋਲ ਆ ਗਈ। ਹਫ਼ਤੇ ਬਾਅਦ ਹੀ ਹਰਲੀਨ ਦੀ ਡਿਲੀਵਰੀ ਹੋਈ। ਹਰਲੀਨ ਤੇ ਹਰਵੀਰ ਦੇ ਘਰ ਬਹੁਤ ਪਿਆਰੀ ਜਿਹੀ ਰਾਜਕੁਮਾਰੀ ਨੇ ਜਨਮ ਲਿਆ। ਘਰ ਵਿੱਚ ਦੋਵੇਂ ਪਾਸੇ ਖੁਸ਼ੀਆਂ ਦੁੱਗਣੀਆਂ ਹੋ ਗਈਆਂ। ਬਹੁਤ ਧੂਮ-ਧਾਮ ਨਾਲ ਸਰਬੀ ਨੇ ਪੋਤੀ ਦਾ ਸਵਾਗਤ ਕੀਤਾ। ਪ੍ਰੀਤੀ ਨੇ ਨੰਨ੍ਹੀ ਪਰੀ ਦਾ ਨਾਮ ਮਨਵੀਰ ਕੌਰ ਰੱਖਿਆ। ਸਾਰਿਆਂ ਨੇ ਇਸ ਅਣਮੁੱਲੀ ਦਾਤ ਲਈ ਪਰਮਾਤਮਾ ਦਾ ਧੰਨਵਾਦ ਕੀਤਾ। ਸਰਬੀ ਤੇ ਹਰਵਿੰਦਰ ਦੀ ਮੰਮੀ ਹਰਲੀਨ ਤੇ ਉਹਦੀ ਧੀ ਦਾ ਖਿਆਲ ਰੱਖਦੀਆਂ। ਘਰ ਵਿੱਚ ਨਿੱਕੇ ਜਿਹੇ ਮਹਿਮਾਨ ਦੇ ਆਉਣ ਨਾਲ ਹੀ ਜਾਣੀ ਬਹੁਤ ਕੁਝ ਬਦਲ ਗਿਆ। ਸਾਰੇ ਜਣੇ ਮਨਵੀਰ ਦੇ ਆਲੇ-ਦੁਆਲੇ ਘੁੰਮੀ ਜਾਂਦੇ, ਹਰ ਰੋਜ਼ ਉਹਦੀ ਫੋਟੋ ਕਰਕੇ ਪਿੰਡ ਭੇਜ ਦਿੰਦੇ। ਮਨਵੀਰ ਅੱਜ ਇੱਕ ਮਹੀਨੇ ਤੋਂ ਉੱਪਰ ਦੀ ਹੋ ਗਈ। ਹਰਲੀਨ ਵੀ ਹੁਣ ਘਰ ਦੇ ਕੰਮ-ਕਾਜ ਦੇਖਣ ਲੱਗੀ ਸੀ। ਹਰਵਿੰਦਰ ਦੀ ਮੰਮੀ ਨੇ ਵਾਪਸ ਪੰਜਾਬ ਜਾਣ ਦੀ ਤਿਆਰੀ ਕਰ ਲਈ। ਅੱਜ ਉਹਨੇ ਘਰੋਂ ਤੁਰਨਾ ਸੀ। ਹਰਵਿੰਦਰ ਤਾਂ ਉਦਾਸ ਸੀ, ਪਰ ਹਰਲੀਨ ਦਾ ਦਿਲ ਨਹੀਂ ਕਰਦਾ ਸੀ ਕਿ ਮਾਂ ਜਾਵੇ। ਛੇ ਮਹੀਨੇ ਵਿੱਚ ਹੀ ਉਹਨੂੰ ਆਪਣੀ ਜਨਮ ਦੇਣ ਵਾਲੀ ਮਾਂ ਲੱਗਦੀ ਸੀ। ਹਰਲੀਨ ਬਹੁਤ ਰੋਈ ਜਦੋਂ ਹਰਵਿੰਦਰ ਦੀ ਮੰਮੀ ਏਅਰਪੋਰਟ ਲਈ ਤੁਰੀ। ਇੱਧਰ ਅਮਨ ਨੂੰ ਕਿੱਦਣ ਦਾ ਇੰਤਜ਼ਾਰ ਸੀ ਕਿ ਕਦੋਂ ਮੰਮੀ ਜੀ ਵਾਪਸ ਆਉਣਗੇ, ਤੇ ਕੱਲ੍ਹ ਉਹ ਦਿਨ ਵੀ ਆ ਜਾਣਾ। ਹਰਵਿੰਦਰ ਦੇ ਨਾਨਕੇ ਲੈਣ ਗਏ ਸੀ। ਅਮਨ ਆਪਣੇ ਮੰਮੀ-ਡੈਡੀ ਨੂੰ ਲੈ ਕੇ ਇੱਕ ਦਿਨ ਪਹਿਲਾਂ ਹੀ ਸ਼ਾਮ ਨੂੰ ਆਪਣੇ ਸਹੁਰੇ ਘਰ ਚਲੀ ਗਈ। ਸਵੇਰੇ ਜਲਦੀ ਉੱਠ ਕੇ ਅਮਨ ਨੇ ਸਵੇਰੇ ਉਹਨਾਂ ਦੇ ਆਉਣ ਦੀ ਸਾਰੀ ਤਿਆਰੀ ਕਰ ਲਈ। ਸੱਤ ਕੁ ਵੱਜਦੇ ਨੂੰ ਆ ਗਏ। ਉਹਨਾਂ ਨੂੰ ਮਿਲ ਕੇ ਸਤਨਾਮ ਤੇ ਚਰਨਜੀਤ ਵਾਪਸ ਚਲੇ ਗਏ।
ਕਮਲ ਦੋ ਕੁ ਮਿੰਟ ਤਾਂ ਦਾਦੀ ਤੋਂ ਦੂਰ ਰਹੀ, ਫਿਰ ਹੌਲੀ-ਹੌਲੀ ਉਹਦੀ ਗੋਦੀ ਵਿੱਚ ਚਲੀ ਗਈ। ਦਾਦੀ ਵੀ ਆਪਣੇ ਖਿਡੌਣੇ ਨੂੰ ਦੇਖ ਖੁਸ਼ ਹੋ ਗਈ। ਅਮਨ ਨੇ ਆ ਕੇ ਫਿਰ ਆਪਣਾ ਘਰ-ਬਾਰ ਸੰਭਾਲ ਲਿਆ। ਦੋਵੇਂ ਨੂੰਹ ਸੱਸ ਵਿੱਚ ਬਹੁਤ ਪਿਆਰ ਸੀ ਤੇ ਕਮਲ ਤਾਂ ਦੋਵਾਂ ਦੀ ਜਾਨ ਸੀ। ਹਰਵਿੰਦਰ ਵੀ ਅਮਨ, ਕਮਲ ਤੇ ਆਪਣੀ ਮੰਮੀ ਸਭ ਦਾ ਖਿਆਲ ਰੱਖਦਾ। ਹਰਵਿੰਦਰ ਆਪਣੇ ਪਰਿਵਾਰ ਨਾਲ ਬਹੁਤ ਪਿਆਰ ਕਰਦਾ ਸੀ, ਰੋਜ਼ ਦੋ ਟਾਈਮ ਗੱਲ ਕਰਦਾ ਸੀ। ਹਰਵਿੰਦਰ ਨੂੰ ਹੁਣ ਬਸ ਇੰਤਜ਼ਾਰ ਸੀ ਤਾਂ ਆਪਣੀ ਪੀ ਆਰ ਆਉਣ ਦਾ, ਤਾਂ ਕਿ ਛੇਤੀ-ਛੇਤੀ ਅਮਨ ਤੇ ਕਮਲ ਨੂੰ ਆਪਣੇ ਕੋਲ ਬੁਲਾ ਲਵੇ। ਹਰਲੀਨ ਵੀ ਰੋਜ਼ ਮਨਵੀਰ ਨੂੰ ਗੋਦ ਵਿੱਚ ਲੈ ਕੇ ਸਾਰਿਆਂ ਨਾਲ ਵੀਡੀਓ ਕਾਲ 'ਤੇ ਗੱਲ ਕਰਦੀ। ਮਤਲਬ ਕਿ ਸਤਨਾਮ, ਹਰਵੀਰ ਤੇ ਹਰਵਿੰਦਰ ਤਿੰਨਾਂ ਦੇ ਪਰਿਵਾਰ ਬਹੁਤ ਖੁਸ਼ ਸਨ। ਜਗਪਾਲ ਦੇ ਜਾਣ ਤੋਂ ਬਾਅਦ ਸਭ 'ਤੇ ਦੁੱਖਾਂ ਦਾ ਪਹਾੜ ਟੁੱਟਿਆ ਸੀ ਤਾਂ ਹਰਵਿੰਦਰ ਦੇ ਰੂਪ ਵਿੱਚ ਖੁਸ਼ੀਆਂ ਵੀ ਆ ਗਈਆਂ। ਇਸ ਤਰ੍ਹਾਂ ਹੀ ਖੁਸ਼ੀਆਂ ਵਿੱਚ ਦਿਨ ਬੀਤਣ ਲੱਗੇ। ਅੱਜ ਦਵਿੰਦਰ ਦੀ ਭਾਬੀ ਦੀ ਡਿਲੀਵਰੀ ਸੀ। ਉਹ ਅੱਜ ਰਮਨ ਦੇ ਹਸਪਤਾਲ ਵਿੱਚ ਹੀ ਐਡਮਿਟ ਸੀ। ਰਮਨ ਅੱਜ ਐਤਵਾਰ ਹੋਣ ਦੇ ਬਾਵਜੂਦ ਵੀ ਹਸਪਤਾਲ ਆਪਣੀ ਜਠਾਣੀ ਕੋਲ ਸੀ। ਦੁਪਹਿਰ ਤੋਂ ਬਾਅਦ ਉਹਨੇ ਇੱਕ ਪਿਆਰੀ ਜਿਹੀ ਬੱਚੀ ਨੂੰ ਜਨਮ ਦਿੱਤਾ। ਸਾਰਾ ਪਰਿਵਾਰ ਬਹੁਤ ਖੁਸ਼ ਸੀ ਕਿ ਘਰ ਵਿੱਚ ਸੁਖਮਨ ਦੀ ਭੈਣ ਆ ਗਈ। ਦਵਿੰਦਰ ਤੇ ਰਮਨ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਏ ਕਿ ਵਾਹਿਗੁਰੂ ਜੀ ਨੇ ਇੰਨੇ ਸਾਲਾਂ ਬਾਅਦ ਭਾਬੀ ਦੀ ਝੋਲੀ ਭਰੀ। ਸਾਰਿਆਂ ਨੇ ਮਿਲ ਕੇ ਕਿੰਨੇ ਹੀ ਨਾਮ ਸੋਚੇ, ਪਰ ਰਮਨ ਨੇ ਬੱਚੀ ਦਾ ਨਾਮ ਅਸੀਸ ਕੌਰ ਰੱਖਿਆ। ਰਮਨ ਆਪਣੀ ਜਠਾਣੀ ਦੀ ਸਾਂਭ ਸੰਭਾਲ ਕਰਦੀ ਕਰਕੇ ਦੋ ਦਿਨ ਹਸਪਤਾਲ ਵਿੱਚ ਹੀ ਰਹੀ। ਦੋ ਦਿਨ ਬਾਅਦ ਉਹਨੂੰ ਛੁੱਟੀ ਮਿਲ ਗਈ ਤੇ ਉਹ ਆਪਣੇ ਪੇਕੇ ਘਰ ਚਲੀ ਗਈ। ਰਮਨ ਆਪਣੇ ਮੰਮੀ ਡੈਡੀ ਤੇ ਦਵਿੰਦਰ ਦੇ ਨਾਲ ਜਾ ਕੇ ਅਸੀਸ ਲਈ ਬਹੁਤ ਸਾਰੇ ਗਿਫਟ ਲੈ ਕੇ ਉੱਥੋਂ ਅਸੀਸ ਦੇ ਸਾਰੇ ਸ਼ਗਨ ਵਿਹਾਰ ਕਰਕੇ ਆਏ, ਕਿਉਂਕਿ ਦਵਿੰਦਰ ਦੇ ਡੈਡੀ ਨੂੰ ਤਾਂ ਘਰ ਵਿੱਚ ਕੁੜੀ ਦਾ ਜਨਮ ਲੈਣਾ ਪਸੰਦ ਨਹੀਂ ਆਇਆ ਸੀ। ਦਵਿੰਦਰ ਦਾ ਡੈਡੀ ਤਾਂ ਅਸੀਸ ਨੂੰ ਦੇਖਣ ਵੀ ਨਹੀਂ ਗਿਆ। ਜਿਵੇਂ ਵੀ ਸੀ, ਦਵਿੰਦਰ ਤੇ ਉਹਦੇ ਭਰਾ ਰਮਨ ਹੁਣੀ ਦੋਵਾਂ ਦਰਾਣੀ ਜਠਾਣੀ ਵਿੱਚ ਬਹੁਤ ਪਿਆਰ ਸੀ। ਮਹੀਨੇ ਬਾਅਦ ਦਵਿੰਦਰ ਦੀ ਭਾਬੀ ਅਸੀਸ ਨੂੰ ਲੈ ਕੇ ਆਪਣੇ ਘਰ ਆ ਗਈ। ਉੱਧਰ ਹਰਵਿੰਦਰ ਦੀ ਪੀ ਆਰ ਆ ਗਈ। ਜਦੋਂ ਪਤਾ ਲੱਗਿਆ ਤਾਂ ਹਰਵਿੰਦਰ ਦੀ ਮੰਮੀ ਬਹੁਤ ਖੁਸ਼ ਹੋਈ। ਅਮਨ ਨੇ ਵੀ ਵਧਾਈਆਂ ਦਿੱਤੀਆਂ ਤੇ ਰੱਬ ਜੀ ਦਾ ਸ਼ੁਕਰਾਨਾ ਕੀਤਾ। ਬਾਹਰ ਹਰਵੀਰ ਹੁਣਾਂ ਨੇ ਤਾਂ ਪਾਰਟੀ ਕਰਕੇ ਪੂਰੀ ਧਮਾਲ ਪਾਈ। ਹਰਵਿੰਦਰ ਨੂੰ ਸਭ ਤੋਂ ਵੱਧ ਚਾਅ ਤਾਂ ਅਮਨ ਨੂੰ ਆਪਣੇ ਕੋਲ ਲੈ ਕੇ ਆਉਣ ਦਾ ਸੀ। ਉਹਨੇ ਦੋ ਕੁ ਮਹੀਨਿਆਂ ਵਿੱਚ ਹੀ ਅਮਨ ਤੇ ਕਮਲ ਨੂੰ ਪੱਕੇ ਤੌਰ 'ਤੇ ਆਪਣੇ ਕੋਲ ਬੁਲਾਉਣ ਦਾ ਪ੍ਰਬੰਧ ਕਰ ਲਿਆ। ਅੱਜ ਜਦੋਂ ਹਰਵਿੰਦਰ ਨੇ ਘਰ ਆਪਣੀ ਮੰਮੀ ਨੂੰ ਫੋਨ ਕੀਤਾ। ਹਰਵਿੰਦਰ: ਮੰਮੀ ਬਹੁਤ ਬਹੁਤ ਵਧਾਈਆਂ।
ਅਮਨਦੀਪ ਤੇ ਕਮਲ ਦਾ ਵੀਜ਼ਾ ਆ ਗਿਆ। ਹਰਵਿੰਦਰ ਦੀ ਮੰਮੀ ਖੁਸ਼ ਹੁੰਦੇ ਹੋਏ, ਤੈਨੂੰ ਵੀ ਪੁੱਤ ਬਹੁਤ-ਬਹੁਤ ਵਧਾਈਆਂ। ਤੇ ਨਾਲ ਹੀ ਉਹਨਾਂ ਨੇ ਅਮਨ ਨੂੰ ਆਵਾਜ਼ ਮਾਰ ਦਿੱਤੀ ਤੇ ਉਹਨੂੰ ਵੀ ਵਧਾਈਆਂ ਦਿੱਤੀਆਂ। ਪਰ ਅਮਨ ਥੋੜ੍ਹਾ ਚੁੱਪ ਸੀ। ਹਰਵਿੰਦਰ ਦੀ ਮੰਮੀ, ਕੀ ਗੱਲ ਧੀਏ, ਤੂੰ ਖੁਸ਼ ਨਹੀਂ? ਅਮਨ, ਨਹੀਂ ਮਾਂ, ਖੁਸ਼ ਆਂ। ਬਸ ਮੈਂ ਜ਼ਿਆਦਾ ਖੁਸ਼ ਨਹੀਂ ਹੁੰਦੀ, ਡਰ ਲੱਗਦਾ ਰਹਿੰਦਾ ਮੈਨੂੰ ਆਪਣੀਆਂ ਖੁਸ਼ੀਆਂ ਤੋਂ ਹੀ। ਹਰਵਿੰਦਰ, ਓਏ ਹੁਣ ਨਹੀਂ ਡਰਨਾ ਅਮਨ, ਮੈਂ ਟਿਕਟ ਲੈਣ ਲੱਗਿਆਂ। ਅਮਨ, ਮੰਮੀ ਜੀ ਦੀ ਵੀ ਨਾਲ ਹੀ ਟਿਕਟ ਲੈ ਲਓ। ਹਰਵਿੰਦਰ, ਮੰਮੀ ਦਾ ਪਹਿਲਾਂ ਵੀਜ਼ਾ ਲਗਾਉਣਾ ਪੈਣਾ ਪੱਕੇ ਤੌਰ 'ਤੇ, ਨਹੀਂ ਫਿਰ ਦੁਬਾਰਾ ਮੁੜਨਾ ਪੈਣਾ। ਹੁਣ ਦੇਖ ਲਓ ਸਰਬੀ ਭੂਆ ਜੀ ਪੱਕੇ ਤੌਰ 'ਤੇ ਹੀ ਇੱਥੇ ਰਹਿੰਦੇ ਆ। ਹਰਵਿੰਦਰ ਦੀ ਮੰਮੀ, ਅਮਨ ਤੇ ਕਮਲ ਆ ਜਾਣਗੀਆਂ, ਮੈਂ ਰੁਕ ਕੇ ਆਉਂਗੀ, ਨਾਲੇ ਮੇਰਾ ਵੀਜ਼ਾ ਆ ਜਾਊ, ਨਾਲੇ ਮੂਹਰੇ ਨਵੰਬਰ ਤੇ ਫਰਵਰੀ ਵਿੱਚ ਤੇਰੇ ਮਾਮੇ ਦੇ ਮੁੰਡਿਆਂ ਦੇ ਵਿਆਹ ਨੇ, ਉੱਥੇ ਵੀ ਜਾਣਾ। ਹਰਵਿੰਦਰ ਨੇ ਆਪਣੇ ਸਹੁਰੇ ਘਰ ਚਰਨਜੀਤ ਤੇ ਸਤਨਾਮ ਨੂੰ ਵੀ ਵੀਜ਼ੇ ਬਾਰੇ ਦੱਸ ਕੇ ਵਧਾਈਆਂ ਦਿੱਤੀਆਂ ਤੇ ਉਹਨਾਂ ਨਾਲ ਸਲਾਹ ਕਰਕੇ ਅਮਨ ਤੇ ਕਮਲ ਦੇ ਆਉਣ ਦਾ ਪ੍ਰਬੰਧ ਕਰ ਦਿੱਤਾ। ਅਮਨ ਹੁਣਾਂ ਹਰਵਿੰਦਰ ਕੋਲ ਜਾਣ ਦੀ ਤਿਆਰੀ ਕਰਨ ਲੱਗ ਗਏ। ਉਹਦੀ ਟਿਕਟ ਪੰਦਰਾਂ ਦਿਨ ਬਾਅਦ ਦੀ ਸੀ। ਅਮਨ ਨੂੰ ਬਹੁਤ ਚਾਅ ਸੀ ਕਿ ਉਹਨੇ ਹਰਵਿੰਦਰ ਕੋਲ ਜਾਣਾ। ਉਹਦਾ ਦਿਲ ਵੀ ਥੋੜ੍ਹਾ ਹੁੰਦਾ ਸੀ ਕਿ ਕਿਵੇਂ ਮਾਂ ਨੂੰ ਛੱਡ ਕੇ ਜਾਊਗੀ, ਮੰਮੀ ਡੈਡੀ ਤੋਂ ਕਿੰਨੀ ਦੂਰ ਚਲੀ ਜਾਣਾ। ਅਮਨ ਜਾਣ ਤੋਂ ਪਹਿਲਾਂ ਦੋ ਤਿੰਨ ਦਿਨਾਂ ਲਈ ਪੇਕੇ ਰਹਿਣ ਚਲੀ ਗਈ। ਅਮਨ ਨੇ ਉਹ ਤਿੰਨ ਦਿਨ ਉਸ ਘਰ ਵਿੱਚ ਹੀ ਬਿਤਾਏ ਜਿੱਥੇ ਉਹਦਾ ਬਚਪਨ ਬੀਤਿਆ ਸੀ, ਨੱਚਦੀ ਟੱਪਦੀ ਜਵਾਨ ਹੋਈ ਤੇ ਇੱਥੋਂ ਹੀ ਫਿਰ ਡੋਲੀ ਵਿਦਾ ਹੋਈ। ਹੁਣ ਇਸ ਘਰ ਨੂੰ ਛੱਡ ਕੇ ਉਹਨੇ ਪਰਦੇਸੀ ਹੋ ਜਾਣਾ। ਪਤਾ ਨਹੀਂ ਕਦੋਂ ਮੁੜ ਹੋਣਾ ਸੀ। ਅਮਨ ਕਦੇ ਉਦਾਸ ਹੋ ਜਾਂਦੀ ਤੇ ਕਦੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਦੀ। ਰਮਨ ਤੇ ਅਮਨ ਦੋਵੇਂ ਜੁੜਵਾਂ ਭੈਣਾਂ ਕਦੇ ਇੱਕ ਦੂਜੇ ਤੋਂ ਇੰਨਾ ਦੂਰ ਨਹੀਂ ਹੋਈਆਂ ਸੀ, ਜਿੰਨਾ ਦੂਰ ਅਮਨ ਨੇ ਰਮਨ ਨੂੰ ਛੱਡ ਕੇ ਚਲੀ ਜਾਣਾ ਸੀ। ਦੋਵੇਂ ਭੈਣਾਂ ਉਦਾਸ ਸੀ। ਅਮਨ ਤਾਂ ਕਈ ਵਾਰ ਹੰਝੂ ਵਹਾ ਚੁੱਕੀ ਸੀ। ਰਮਨ ਦਾ ਵੀ ਇਹੀ ਹਾਲ ਸੀ, ਪਰ ਫਿਰ ਵੀ ਉਹ ਅਮਨ ਨੂੰ ਸਮਝਾਉਂਦੀ, ਰਮਨ। ਅਮਨ, ਇਸ ਤਰ੍ਹਾਂ ਉਦਾਸ ਨਹੀਂ ਹੋਈਦਾ। ਜ਼ਿੰਦਗੀ ਵਿੱਚ ਕਈ ਵਾਰ ਇਹੋ ਜਿਹਾ ਸਮਾਂ ਵੀ ਆਉਂਦਾ ਕਿ ਜਿਹਦੇ ਆਪਾਂ ਸਭ ਤੋਂ ਨੇੜੇ ਹੁੰਦੇ ਹਾਂ, ਉਹ ਤੋਂ ਹੀ ਆਪਾਂ ਨੂੰ ਦੂਰ ਹੋਣਾ ਪੈਂਦਾ। ਪਰ ਮੇਰੀ ਭੈਣ, ਇਹ ਦੂਰੀ ਸਿਰਫ਼ ਸਰੀਰਕ ਹੁੰਦੀ ਹੈ, ਆਪਾਂ ਦਿਲ ਤੋਂ ਸਦਾ ਇੱਕ ਦੂਜੇ ਦੇ ਨਾਲ ਹੁੰਦੇ ਹਾਂ। ਬਸ ਰੱਬ ਜੀ ਅੱਗੇ ਅਰਦਾਸ ਕਰਨਾ ਕਿ ਆਪਾਂ ਦੋਵੇਂ ਭੈਣਾਂ ਦਿਲ ਤੋਂ ਕਦੇ ਦੂਰ ਨਾ ਹੋਈਏ। ਰਮਨ ਤੇ ਅਮਨ ਵਿੱਚ ਪਿਆਰ ਦੇਖ ਚਰਨਜੀਤ ਅਰਦਾਸ ਕਰਦੀ ਹੈ ਕਿ ਇਹਨਾਂ ਦੋਵਾਂ ਭੈਣਾਂ ਵਿੱਚ ਖੁਸ਼ੀਆਂ ਤੇ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ। ਰਮਨ ਨਾਲ ਗੱਲਾਂ ਕਰਨ ਤੋਂ ਬਾਅਦ ਅਮਨ ਕੁਝ ਸੰਭਲ ਗਈ ਤੇ ਰਮਨ ਦੇ ਮਨ ਨੂੰ ਵੀ ਸਕੂਨ ਮਿਲ ਗਿਆ। ਅਮਨ ਅਗਲੇ ਦਿਨ ਆਪਣੇ ਸਹੁਰੇ ਘਰ ਚਲੀ ਗਈ। ਦੋ ਤਿੰਨ ਦਿਨ ਬਾਅਦ ਉਹਨੇ ਆਸਟ੍ਰੇਲੀਆ ਚਲੀ ਜਾਣਾ। ਉਹਨੂੰ ਆਪਣੀ ਸੱਸ ਮਾਂ ਦੀ ਚਿੰਤਾ ਸੀ, ਉਹਨਾਂ ਨੇ ਇਕੱਲੇ ਰਹਿ ਜਾਣਾ। ਅਮਨ ਬਚਪਨ ਤੋਂ ਬੇਪਰਵਾਹ, ਹੱਸਮੁੱਖ ਤੇ ਨੱਚਣ ਟੱਪਣ ਖੁਸ਼ ਰਹਿਣ ਵਾਲੀ ਕੁੜੀ ਸੀ। ਜਗਪਾਲ ਦੀ ਮੌਤ ਤੋਂ ਬਾਅਦ ਉਹ ਬਿਲਕੁਲ ਹੀ ਚੁੱਪ ਤੇ ਸ਼ਾਂਤ ਰਹਿਣ ਲੱਗੀ ਤੇ ਹਰ ਛੋਟੀ ਗੱਲ ਤੇ ਚਿੰਤਾ ਕਰਨ ਲੱਗਦੀ। ਹਰਵਿੰਦਰ ਦੀ ਮੰਮੀ: ਅਮਨ ਧੀਏ, ਮੇਰੀ ਫਿਕਰ ਨਾ ਕਰ, ਮੈਂ ਕਦੇ-ਕਦੇ ਪੇਕੇ ਚਲੇ ਜਾਇਆ ਕਰਨਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਅਗਲੇ ਤੇ ਆਖਰੀ ਭਾਗ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।